ਬਟਾਲਾ ਚਹਿਰ ਦੇ ਵਿੱਚ ਦੇਰ ਰਾਤ ਉਸ ਵੇਲੇ ਦਹਿਸ਼ਤ ਵਾਲਾ ਮਾਹੌਲ ਬਣ ਗਿਆ ਜਦੋਂ ਸ਼ਹਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ ਜੱਸਾ ਸਿੰਘ ਹਾਲ ਚੌਂਕ ਵਿੱਚ ਮੋਟਰਸਾਈਕਲ ਤੇ ਸਵਾਰ ਨੌਜਵਾਨ ਦੇ ਵੱਲੋਂ ਇੱਕ ਰੈਡੀमेड ਕੱਪੜੇ ਦੇ ਸ਼ੋਰੂਮ ਦੇ ਬਾਹਰ ਫਾਇਰਿੰਗ ਕੀਤੀ ਗਈ ਜਦੋਂ ਦੁਕਾਨਦਾਰ ਦੁਕਾਨ ਬੰਦ ਕਰਕੇ ਆਪਣੀ ਗੱਡੀ ਵੀ ਸਵਾਰ ਹੋ ਕੇ ਘਰ ਵਾਪਸ ਜਾ ਰਿਹਾ ਸੀ ਤਾਂ ਉਸ ਵੇਲੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੁਹਾਨੂੰ ਦੱਸ ਦੇਣੇ ਕਿ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਉਥੇ ਹੀ ਪੁਲਿਸ ਨੂੰ ਜਦੋਂ ਸੂਚਨਾ ਮਿਲੀ ਤਾਂ ਮੌਕੇ ਤੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਉਥੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਜੋ ਸ਼ੋਰੂਮ ਮਾਲਕ ਹੈ ਉਸ ਨੂੰ ਪਿਛਲੇ ਸਮੇਂ ਧਮਕੀ ਵੀ ਆਈ ਸੀ ਅਤੇ ਉਹਨਾਂ ਦੇ ਵੱਲੋਂ ਇਸ ਮਾਮਲੇ ਤੇ ਜਾਂਚ ਕੀਤੀ ਜਾਵੇਗੀ ਅਤੇ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਮੌਕੇ ਵਾਰਦਾਤੇ ਜਾਂਚ ਕਰਨ ਤੇ ਉਹਨਾਂ ਨੂੰ ਖਾਲੀ ਖੋਲ ਵੀ ਮਿਲਿਆ ਹੈ ਅਤੇ ਇੱਕ ਜਿੰਦਾ ਖੋਲ ਵੀ ਉਹਨਾਂ ਨੇ ਉਥੋਂ ਪ੍ਰਾਪਤ ਕੀਤਾ ਹੈ ਕਿ 48 ਮਿੰਟ ਜਾਂ 50 ਮਿੰਟ ਦੀ ਗੱਲ ਹੈ। ਮੈਂ ਔਰੇ ਤੇ ਹੀ ਤੇ ਬਾਜ ਆਈ ਥੱਲੇ ਜਿੱਦਾਂ ਫਾਇਰ ਹੋਇਆ ਹੁੰਦਾ ਤੇ ਜਦੋਂ ਮੈਂ ਉੱਥੋਂ ਥੱਲੇ ਝਾਕ ਕੇ ਵੇਖਿਆ ਤਾਂ ਥੱਲੇ 10 ਕ ਬੰਦੇ ਖਲੋਤੇ ਸੀ ਉਹਨਾਂ ਕੰਨੇ ਤੇ ਮੈਂ ਜਦੋਂ ਫਟਾਫਟ ਥੱਲੇ ਆਇਆ ਤੇ ਉਹਨਾਂ ਨੇ ਕਿਹਾ ਕਿ ਭਾਜੀ ਆਵਾਜ਼ ਸਾਨੂੰ ਵੀ ਆਈ ਹੈ ਤੇ ਉਹ ਲੱਭਣ ਦੇ ਹੀ ਹਾਲ ਦਵਾਦੇ ਤੇ ਸ਼ਾਇਦ ਕੀ ਗੱਲ ਹੋਈ ਹੋਵੇ ਕਿਸ ਨੂੰ ਲੱਗਦੀ ਹੈ ਇਹਨੂੰ ਉਹਨਾਂ ਨੇ ਨੂੰ ਵੇਖਿਆ ਕਿ ਇੱਕ ਗੱਡੀ ਦੇ ਥੱਲੇ ਉਹ ਨਾ ਤੇਲ ਲੀਕ ਕਰਨ ਰਿਹਾ ਹੈ ਉਹ ਜਦੋਂ ਗੱਡੀ ਦੇ ਥੱਲੇ ਵੇਖਿਆ ਤੇ ਉਹ ਇੱਕ ਜਿਹੜਾ ਫਾਇਰ ਸੀ ਉਹਦੇ ਵਿੱਚ ਉੱਜ ਕੇ ਨਾ ਜ਼ਮੀਨ 'ਚ ਤੇ ਉਹਦੇ ਵਿੱਚ ਉੱਜ ਕੇ ਥੱਲੇ ਡੇ ਰੌਂਡ ਠੀਕ ਆ ਉਹ ਅਸੀਂ ਪੜ ਕੇ ਉਹ ਵੀ ਪੁੱਛ ਨੂੰ ਦਿੱਤਾ ਕੀ ਕਰੋਂ ਜਿਹੜਾ ਸਾਬਤ ਸੀ ਸ਼ਾਇਦ ਉਹਨਾਂ ਦੇ ਕੋਲ ਚੱਲਿਆ ਉਹ ਸਾਹਮਣੇ ਚੌਕ ਦੇ ਵਿੱਚ ਗਲੀ ਦੇ ਵਿਚ ਜਾ ਸੀ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਬੰਦੇ ਹੀ ਜਿਹੜੇ ਕਿ ਆਏ ਉਹ ਬਾਅਦ ਸিসিਟੀਵੀ ਕੈਮਰੇ ਦੇ ਵਿੱਚ ਉਹਨਾਂ ਨੂੰ ਅਸੀਂ ਚੈੱਕ ਕੀਤਾ ਜੋ ਅਸੀਂ ਉਹ ਵੀ ਪੁਲਿਸ ਨੂੰ ਦਿੱਤਾ ਜੋ ਵੀ ਗੱਲ ਸੀ ਸিসিਟੀਵੀ ਵਿੱਚ ਕੀ ਨਜ਼ਰ ਆ ਰਿਹਾ ਸੀ ਸিসিਟੀਵੀ ਦੇ ਵਿੱਚ ਇਹ ਕਿ ਦੋ ਬੰਦੇ ਜਿਹੜੇ ਨੇ ਨਾ ਲੜਕੇ ਜਿਹੜੇ ਆ ਉਹ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਤੇ ਉਹਨਾਂ ਨੇ ਅਣਕੇ ਦੋ ਫਾਇਰ ਕੀਤੇ ਇਦੀ ਦੁਕਾਨ ਤੇ ਕੀਤੇਦੇ ਐਸਾ ਕੋ ਮਾਮਲਾ ਦੁਕਾਨ ਮੇਰੀਆਂ ਦੁਕਾਨਾਂ ਨੇ ਥੱਲੇ ਜਿਹੜੀ ਕਿ ਮੈਂ ਕਿਰਾਏ ਤੇ ਦਿੱਤੀਆਂ ਹੋਈਆਂ ਜਿਹਦੇ ਥੱਲੇ ਇੱਕ ਫੈਸ਼ਨ ਅੰਡਨ ਦੀ ਦੁਕਾਨ ਹੈ ਉਹਨੂੰ ਪਹਿਲਾਂ ਵੀ ਅੱਜ ਤੋਂ 6 ਮਹੀਨੇ ਪਹਿਲਾਂ ਵੀ ਉਹਨੂੰ ਕਾਫੀ ਫਰੋਟੀ ਵਾਸਤੇ ਉਹਨੂੰ ਕਹਿੰਦੇ ਸੀ ਜਿਹਦੇ ਕਰਕੇ ਉਹਨੂੰ ਗਨਮੈਨ ਮਿਲੇ ਹੋਏ ਹੁਣ ਵੀ ਉਹਨੂੰ ਪਿਛਲੇ 10-15 ਦਿਨ ਤੋਂ ਉਹਦੇ ਕਹਿਣ ਮੁਤਾਬਕ ਤੇ ਉਹਨੂੰ ਟੰਕੀਤਾ ਜਾ ਰਿਹਾ ਤੇ ਅੱਜ ਵੀ ਜਦੋਂ ਅਸੀਂ ਉਹਨੂੰ ਫੋਨ ਕੀਤਾ ਉਹਨੇ ਇਹੀ ਕਿਹਾ ਕਿ ਮੈਨੂੰ ਅੱਜ ਵੀ ਉਹਨਾਂ ਨੇ ਕਿਹਾ ਕਿ ਅੱਜ ਤੂੰ ਵੱਜ ਜਾਣਾ ਕਿਉਂਕਿ ਛੇਤੀ ਦੁਕਾਨ ਬੰਦ ਕਰਕੇ ਚੱਲ ਗਿਆ ਤੇ ਤੈਨੂੰ ਛੱਡਣਾ ਨਹੀਂ ਪੂਰਾ ਹੈ ਕਿ ਵਿਕੀ ਵਿਕੀ ਮਕੋਰਾ ਦਾ ਉਹਨਾਂ ਦੇ ਬਸ ਇੱਕ ਕਾਦੀਆਂ ਜੂਂਦੇ ਲੱਗੇ ਰਹਿੰਦੇ ਉਹਦੇ ਸਟੋਰ ਤੇ ਗੋਲੀ ਚੱਲਦੀ ਦੋ ਕੋਲ ਇੱਕ ਜਿੰਦਾ ਰੋਂ ਮਿਲਿਆ ਜਿੱਥੋਂ ਤੇ ਇੱਕ ਕੋਲ ਮਿਲਿਆ ਜਿਹੜਾ ਜਿੰਦਾ ਰੋਂ ਦਾ ਉਹ ਟਰਾਈ ਨਹੀਂ ਹੋਇਆ ਜਾਨੀ ਕਿ ਉਹਦੇ ਕੰਡੇ ਤੇ ਕੋਈ ਖੱਟ ਨਹੀਂ ਹੈਗੇ ਤੇ ਬਾਕੀ ਦੁਕਾਨਾਂ ਵਗੈਰਾ ਬੰਦ ਨੇ ਤੇ ਅਸੀਂ ਸਾਰੇ ਸੀਸੀਟੀਵੀ ਤੇ ਦੇਖਿਆ ਨਾ ਸਿਰ ਮੰਮੀ ਵੀ ਵਿਕੀ ਨਾਮ ਨਾਲ ਡਾਲ ਹੋਈ ਹੈ ਜਿਹਦੇ ਸਟੋਰ ਹੈਗਾ ਤੇ ਕਹਿੰਦਾ ਸੀ ਕਿ ਮੈਨੂੰ ਪਹਿਲੇ ਵੀ ਮੈਨੂੰ ਪਹਿਲੇ ਟਾਈਮ ਇਹਨੂੰ 1 ਮੈਨ ਮਿਲੇ ਰਹੇ ਨੇ ਤੇ ਉਹ ਦੇਖਦੇ ਆਂ ਜੀ ਉਹਦੇ ਨਾਲ ਗੱਲ ਕਰਦੇ ਹਾਂ ਹੁਣ ਲੇਟੈਸਟ ਥ੍ਰੀਟ ਆਈ ਗਈ ਨਹੀਂ ਉਹ ਮੇਰੇ ਨੋਟਿਸ ਜਾਂ ਉਹਨੇ ਦੱਸੀ ਨਹੀਂ ਉਹ ਕਹਿੰਦਾ ਕਿ ਮੈਨੂੰ ਆਉਂਦੀ ਹੈ ਮੈਂ ਕਿਹਾ ਆਪਣਾ ਚੈੱਕ ਕਰਾਓ ਸਾਰਾ ਅਸੀਂ ਐਨਾਲਿਸਿਸ ਕਰ ਲੈਂਦੇ ਆ ਸਾਈਬਰ ਤੋਂ ਵੀ ਕਰਵਾ ਕੇ ਤੇ ਜਿਹੜਾ ਕੇਸ ਨੰਬਰ ਤੋਂ ਜੇ ਬਾਹਰ ਦਾ ਨੰਬਰ ਵੀ ਹੈ ਕੋਈ ਤੇ ਆਪੀ ਤੋਂ